ਲੈ ਬਾਈ ਜੀ, ਸੌਦਾ ਦਿਖਾਈਏ। ਬੱਬੂ ਨੇ ਕੀਤਾ ਛੱਤਿਆਣੇ ਵਾਲੇ ਨੇ। ਤੇ ਕਿਹੜੀ ਬੱਕਰੀ ਦਾ ਹੋਇਆ ਬਾਈ? ਐਸ ਬੱਕਰੀ ਦਾ। ਮਗਰ ਕੀ ਹੈ? ਦੋ?
ਇੱਕ ਮੇਮਣਾ।
ਇੱਕ ਮੇਮਣਾ ਇਹਦੇ ਮਗਰ। ਇਹ ਬਾਈ ਬੁਰਜਾਂ ਵਾਲੇ ਦੀ ਬੱਕਰੀ ਆ ਤੇ ਬੱਬੂ ਛੱਤਿਆਣੇ ਵਾਲੇ ਨੇ ਲਈ ਆ।
1000।
ਕਿੰਨੇ ਦੀ ਹੋ ਗਈ ਬੱਬੂ? 10,000 ਦੀ।
ਤਿੰਨ, ਚਾਰ।
ਲਿਖਾਈ ਆਪਦੀ ਆਪਦੀ ਬਾਈ? ਠੀਕ ਹੈ।
ਪੰਜ, ਛੇ, ਸੱਤ, ਅੱਠ, ਆ ਨੌ ਤੇਰਾ, ਆ 1000 ਮੇਰਾ। ਕਿਉਂ ਬਾਈ? ਯਾਰੀ ਗੱਲ।
ਠੀਕ ਹੈ, ਠੀਕ ਹੈ।
ਜਾਣ ਕੇ ਕਰੀ ਜਾਂਦਾ ਭੈਣ।
ਨਹੀਂ ਲੈਣੇ।
ਲਓ ਬਾਈ ਜੀ, ਆ ਬੱਕਰੀ ਦਾ ਹੋਇਆ ਸੌਦਾ ਤੇ ਪੈਸੇ ਗਿਣਾਤੇ ਆ। ਹਾਂ ਬਾਈ, ਆ ਜਾਓ। ਲੈ ਬਈ, ਤੁਹਾਨੂੰ ਆ ਦਿਖਾਉਣੇ ਆ ਬੱਕਰੀ ਦਾ ਸੌਦਾ। ਮਲਕੀਤ ਨੇ ਵੇਚੀ ਆ ਤੇ ਬੱਬੂ ਨੇ ਸੌਦਾ ਕਰਾਇਆ। ਆ ਬੱਕਰੀ ਦਾ ਸੌਦਾ ਹੋਇਆ ਪੱਠ ਦਾ।
ਦਵਾਈ ਬਾਈ ਨੂੰ ਯਾਰ।
ਇਹ ਬੱਬੂ ਨੇ ਦਵਾਈ ਆ। ਕਿਹੜੇ ਬਾਈ ਨੇ ਲਈ ਆ? ਇਹ ਬਾਈ ਨੇ ਲਈ ਆ। ਬਾਈ, ਇੱਧਰ ਨੂੰ ਹੋ ਜਾ ਮਾੜਾ ਜਿਹਾ। ਬਾਈ, ਕਿਹੜਾ ਪਿੰਡ ਆ ਤੇਰਾ? ਹਾਂਜੀ, ਬੁਰਜ ਮਹਿਮਾ। ਕੀ ਨਾਂ? ਤੇ ਵੇਚਣ ਵਾਲੇ ਦਾ ਨਾਮ ਮਲਕੀਤ। ਕਿੰਨੇ ਦੀ ਕਰਾਤੀ ਬੱਬੂ ਫਿਰ?
9000।
ਲਿਖਾਈ ਆਪੋ ਆਪਣੀ, ਗਿਣਾਤੇ ਪੈਸੇ? ਬਾਈ, ਸਹੀ ਹੈ?
ਸਹੀ ਹੈ ਜੀ।
ਬਸ ਠੀਕ ਹੈ, ਵਧੀਆ ਲੱਗੀ ਮੰਡੀ ਦਾ ਮਾਹੌਲ? ਵਧੀਆ ਮੰਡੀ ਦਾ ਮਾਹੌਲ। ਬਸ ਠੀਕ ਹੈ, ਬੱਬੂ ਨੇ ਕਰਾਇਆ ਬਈ ਸੌਦਾ ਇਸ ਪੱਠ ਦਾ। 9000 ਦਾ ਸੌਦਾ ਹੋਇਆ ਤੇ ਲਿਖਾਈ ਆਪੋ ਆਪਣੀ। ਠੀਕ ਹੈ ਬਾਈ, ਧੰਨਵਾਦ ਜੀ।